ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome to Dhaliwal boutique Bhaini Jassa ਤੇ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ। ਅੱਜ ਵਾਲੇ ਜਿਹੜੇ ਸੂਟ ਹੈਗੇ, ਜਿੰਨਾ ਭੈਣਾਂ ਨੂੰ ਸੂਟ ਪਹਿਲਾਂ ਨਹੀਂ ਮਿਲੇ ਸੀ, ਕੁਝ ਭੈਣਾਂ ਨੇ ਕਿਹਾ ਵੀ ਹਨਾ ਵੀ ਤੁਸੀਂ ਵੀਡੀਓ ਆ ਜਿਹੜੀ ਉਹ ਘੱਟ ਰੇਟਾਂ ਤੇ ਜ਼ਰੂਰ ਪਾਓ। ਹੁਣ ਸਰਦੀਆਂ ਦਾ ਮੌਸਮ ਦੇਖੋ ਜੀ ਜਾ ਰਿਹਾ ਹੈਗਾ, ਇਸ ਲਈ ਆਪਾਂ ਨੇ ਜਿਹੜੇ ਸੂਟ ਹੈਗੇ ਉਹ ਬਹੁਤ ਹੀ ਘੱਟ ਰੇਟਾਂ ਤੇ ਲਾਏ ਨੇ। ਤੇ ਜਿਹੜੀ ਇਹ ਆਪਣੇ ਸੂਟ ਨੇਗੇ, ਕੁਛ ਵਿੱਚ ਕੋਟਰੇਸ ਦੇ ਰਹਿਣਗੇ, ਪਸ਼ਮੀਨੇ ਦੇ, ਵੈਲਵਟ ਦਾ, ਇੱਕ ਜੋ ਵੀ single single ਪੀਸ ਹੋਣਗੇ ਸਾਰੇ। ਤੇ ਇਹਨਾਂ ਦੇ ਵਿੱਚੋਂ ਤੁਸੀਂ ਜੇ ਕਿਸੇ ਵੀ ਭੈਣ ਨੂੰ ਕੋਈ ਸੂਟ ਪਸੰਦ ਹੋਵੇ, ਪਲੀਜ਼ ਉਹ ਜਲਦੀ ਤੋਂ ਜਲਦੀ ਆਪਣਾ ਜਿਹੜਾ WhatsApp ਦੇ ਉੱਪਰ ਤੁਸੀਂ ਸਕਰੀਨਸ਼ਾਟ ਹੈ ਜਿਹੜਾ ਉਹ ਭੇਜ ਸਕਦੇ ਹੋ। ਤੇ ਜਿਹੜੇ ਅੱਜ ਵਾਲੇ ਸੂਟ ਆ ਬਹੁਤ ਹੀ ਘੱਟ ਰੇਟ ਤੇ ਨੇਗੇ। ਜਿਨ ਜਿਹੜੀਆਂ ਭੈਣਾਂ ਪਹਿਲਾਂ ਰਹਿ ਗਈਆਂ ਸੀ, ਕਈ ਵਾਰ ਵੀਡੀਓ ਨਹੀਂ, ਮਤਲਬ ਕਿ ਜਿਹੜੇ ਆਪਣੇ ਨਿਊ ਆਪਣੇ ਫੈਮਿਲੀ ਮੈਂਬਰ ਜੁੜਦੇ ਆ ਨਾ, ਉਹਨਾਂ ਵਾਸਤੇ ਆਪਾਂ ਨੂੰ ਵੀਡੀਓ ਆ ਜਿਹੜੀ ਆਪਾਂ ਨੇ ਇਹ ਦੁਬਾਰਾ ਰਿਪੀਟ ਕੀਤੀ ਆ, ਤਾਂ ਤੁਸੀਂ ਚੈੱਕ ਕਰ ਸਕਦੇ ਹੋ। ਫਸਟ ਸੂਟ ਆ ਜਿਹੜਾ ਇਹ ਆਪਣਾ ਕੁੱਲੂ ਦਾ ਸੂਟ ਰਹੇਗਾ ਜੀ। ਬਲੈਕ ਕਲਰ ਦਾ ਇਹ ਸੂਟ ਰਹੇਗਾ। ਇਹ ਵਾਲਾ ਇਹਦਾ ਜਿਹੜਾ ਬਾਰਡਰ ਆ ਜਾਂਦਾ, ਇਹ ਵਾਲਾ ਜਿਹੜਾ ਇਹ ਬਾਰਡਰ ਆ ਜੂ, ਸਾਰੇ ਦੇ ਵਿੱਚ ਏਦਾਂ ਬੁੱਟੀ ਹੋਏਗੀ। ਸੇਮ ਇਹਦਾ ਸ਼ਾਲ ਰਹੇਗਾ ਜੀ, ਇਹਦੇ ਨਾਲ ਸਟਾਲ ਨਹੀਂ ਹੈਗਾ ਜੀ, ਸ਼ਾਲ ਹੈਗਾ। ਇਹ ਸ਼ਾਲ ਦੇ ਉੱਪਰ ਇਦਾਂ ਬਾਰਡਰ ਰਹੇਗਾ। ਬਹੁਤ ਜ਼ਿਆਦਾ ਸੋਹਣਾ ਤੇ ਵਧੀਆ ਹੈ। ਆਪਾਂ ਨੇ ਕੋਈ ਹਲਕੀ ਕੁਆਲਿਟੀ ਦਾ ਨਹੀਂ ਰੱਖਦੇ ਜੀ, ਆਪਾਂ ਬਹੁਤ ਵਧੀਆ ਕੁਆਲਿਟੀ ਦਾ ਇਹ ਕੁੱਲੂ ਦਾ ਸੂਟ ਰਹੇਗਾ। ਪ੍ਰਾਈਸ ਆ ਜਿਹੜਾ ਉਹ ਸਿਰਫ ਸਾਢੇ ਅੱਠ ਸੌ ਰੁਪਏ ਰਹੇਗਾ। ਇੱਕ ਪੀਸ ਆ ਜੀ ਆਪਣੇ ਕੋਲੇ ਸਿਰਫ ਬਲੈਕ ਕਲਰ ਦੇ ਵਿੱਚ। ਪ੍ਰਾਈਸ ਆ ਜਿਹੜਾ ਉਹ ਸਾਢੇ ਅੱਠ ਸੌ ਰੁਪਏ ਰਹੇਗਾ, ਸ਼ਿਪਿੰਗ ਆ ਜਿਹੜੀ ਉਹ ਫ੍ਰੀ ਰਹੇਗੀ। ਨੈਕਸਟ ਸੂਟ ਆ ਜਿਹੜਾ ਆਪਣਾ, ਇਹ ਤਾਂਬਾ ਸ਼ੇਡ ਤੇ ਰਹੇਗਾ। ਇਹ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਸੂਟ ਆ ਜਿਹੜਾ ਇਹ ਆਪਣਾ ਤਾਂਬਾ ਸ਼ੇਡ ਤੇ ਰਹੇਗਾ। ਸਿਲਕ ਪਸ਼ਮੀਨੇ ਦੇ ਉੱਪਰ ਇਹ ਸੂਟ ਰਹੇਗਾ। ਬਹੁਤ ਜ਼ਿਆਦਾ ਸੋਹਣਾ ਸੂਟ ਹੈਗਾ। single ਪੀਸ ਆ ਜੀ ਆਪਣੇ ਕੋਲੇ ਅਵੇਲੇਬਲ, ਸਿਰਫ ਇੱਕ ਇੱਕ ਪੀਸ ਆ ਜਿਹੜਾ ਉਹ ਤੁਹਾਨੂੰ ਦੱਸਾਂਗੇ। ਉਸ ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ WhatsApp ਦੇ ਉੱਪਰ ਜਿਹੜਾ ਮੈਸੇਜ ਆ ਉਹ ਕਰ ਸਕਦੇ ਹੋ। ਪ੍ਰਾਈਸ ਸਿਰਫ ਸਾਢੇ ਸੱਤ ਸੌ, ਸ਼ਿਪਿੰਗ ਫ੍ਰੀ। ਨੈਕਸਟ ਸੂਟ ਆ ਜਿਹੜਾ ਉਹ ਵੈਲਵਟ ਤੇ ਰਹੇਗਾ। ਇਹ ਵਾਲਾ ਸੂਟ ਆ ਜਿਹੜਾ ਇਹ ਵੈਲਵਟ ਦੇ ਉੱਪਰ ਰਹੇਗਾ। ਆ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਵੈਲਵਟ ਦੇ ਉੱਪਰ ਸੂਟ ਰਹੇਗਾ, ਪਿਓਰ ਵੈਲਵਟ ਦੇ ਉੱਪਰ। ਇਹ ਵਾਲੀ ਇਹਦੇ ਨਾਲ ਬਾਟਮ ਰਹੇਗੀ। ਬਾਟਮ ਵੀ ਬਹੁਤ ਜ਼ਿਆਦਾ ਸੋਹਣੀ ਆ। ਆ ਦੇਖੋ, ਇਹ ਵਾਲਾ ਕੰਟਰਾਸਟ ਰਹੇਗਾ ਐਦਾਂ, ਇਹ ਵਾਲੀ ਸ਼ਰਟ ਰਹੇਗੀ। ਪ੍ਰਾਈਸ ਸਿਰਫ ਤੇਰਾਂ ਸੌ ਰੁਪਏ, ਸ਼ਿਪਿੰਗ ਫ੍ਰੀ।
ਨੈਕਸਟ ਸੂਟ ਆ ਜਿਹੜਾ ਉਹ ਆਪਣਾ ਬਹੁਤ ਸੋਹਣਾ ਜਿਹਾ ਕਲਰ ਆ ਇਹ ਵਾਲਾ, ਇਹ ਤੁਸੀਂ ਚੈੱਕ ਕਰ ਸਕਦੇ ਹੋ। ਸੇਮ ਘੇਰਾ ਰਹੇਗਾ, ਬਾਜੂ ਰਹਿਣਗੀਆਂ, ਸੇਮ ਬੈਕ ਰਹੇਗੀ। ਇਹ ਵਾਲੀ ਇਹਦੇ ਨਾਲ ਬਾਟਮ ਰਹੇਗੀ, ਇਹ ਵਾਲਾ ਇਹਦੇ ਨਾਲ ਦੁਪੱਟਾ ਰਹੇਗਾ। ਇਹ ਵਾਲਾ ਇਹਦੇ ਨਾਲ ਦੁਪੱਟਾ ਰਹੇਗਾ। ਪ੍ਰਾਈਸ ਸਿਰਫ ਸਾਢੇ ਨੌ ਸੌ ਰੁਪਏ, shipping free. Price ਸਾਢੇ ਨੌ ਸੌ, shipping free, single piece ਆ। ਇਸ ਤੋਂ ਬਾਅਦ ਆਹ ਵਾਲਾ ਸੂਟ ਆ ਜਿਹੜਾ ਆਪਾਂ ਰੀਸਟਾਕ ਕੀਤਾਗਾ। ਇਹ ਬਹੁਤ ਜ਼ਿਆਦਾ ਭੈਣਾਂ ਦੀ ਡਿਮਾਂਡ ਸੀਗੀ ਸੂਟਾਂ ਦੀ, ਇਹ ਆਪਾਂ ਨੇ ਦੁਬਾਰਾ ਰੀਸਟਾਕ ਕੀਤੇ ਆ ਜੀ। ਇਹਨਾਂ ਦੀ ਆਫਲਾਈਨ ਵੀ ਬਹੁਤ ਜ਼ਿਆਦਾ ਡਿਮਾਂਡ ਰਹੀ ਆ ਤੇ ਆਨਲਾਈਨ ਵੀ। ਇਹ ਆਪਾਂ ਨੇ ਰੀਸਟਾਕ ਕੀਤਾ, ਇਹ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਕਲਰ ਆ ਜਿਹੜਾ ਇੱਕ ਆ ਜਾਂਦਾ, ਇਹ ਤੁਸੀਂ ਚੈੱਕ ਕਰ ਸਕਦੇ ਹੋ। ਇਹ ਸੇਮ ਫਰੰਟ ਆਏਗਾ ਜੀ, ਸੇਮ ਬੈਕ ਆਏਗੀ, ਸੇਮ ਫਰੰਟ ਆਏਗਾ, ਸੇਮ ਬੈਕ ਆਏਗੀ। ਕੋਟ ਰੇਜ ਦਾ ਇਹ ਸੂਟ ਰਹੇਗਾ ਜੀ। ਇਹ ਵਾਲੀ ਇਹਦੇ ਨਾਲ ਨਿੱਕੀ ਬੂਟੀ ਦੇ ਵਿੱਚ ਬਾਟਮ ਰਹੇਗੀ। ਕੋਟ ਰੇਜ ਦਾ ਇਹ ਸੂਟ ਰਹੇਗਾ, ਨਿੱਕੀ ਬੂਟੀ ਦੀ ਬਾਟਮ ਰਹੇਗੀ, ਕੋਟ ਰੇਜ ਦੀ ਵੀ ਬਾਟਮ ਰਹੇਗੀ, ਕੋਟ ਰੇਜ ਦੀ ਵੀ ਸ਼ਰਟ ਰਹੇਗੀ। ਪ੍ਰਾਈਸ ਆ ਜਿਹੜਾ ਇਹ ਇਸ ਵਾਰ ਬਹੁਤ ਜ਼ਿਆਦਾ ਘੱਟ ਦੇ ਰਹੇ ਆ, ਸਿਰਫ ਸਾਢੇ ਨੌ ਸੌ ਰੁਪਏ। ਇਸ ਤੋਂ ਘੱਟ ਤਾਂ ਕੀ ਹੋਊਗਾ ਜੀ, ਤੁਸੀਂ ਆਪ ਵੀ ਸਮਝਦਾਰ ਹੋ। ਤੇ ਬਹੁਤ ਜ਼ਿਆਦਾ ਆਪਾਂ ਨੇ ਲੈਸ ਦੇ ਵਿੱਚ ਰੱਖਿਆ ਇਹਦਾ ਰੇਟ। ਤੇ ਜਿਨ੍ਹਾਂ ਭੈਣਾਂ ਨੂੰ ਸੂਟ ਪਸੰਦ ਆ, ਉਹ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਤੁਸੀਂ ਜਿਹੜਾ ਮੈਸੇਜ ਆ ਉਹ ਕਰ ਸਕਦੇ ਹੋ। ਇਹ ਵਾਲਾ ਸੂਟ ਆ ਜਿਹੜਾ, ਇਹਦੇ ਵਿੱਚ ਆਪਣੇ ਕੋਲੇ ਕਲਰ ਨੇਗੇ ਜਿਹੜੇ ਉਹ ਇੱਕ ਇਹ ਵਾਲਾ ਕਲਰ ਆ ਜਾਊਗਾ, ਬਹੁਤ ਜ਼ਿਆਦਾ ਸੋਹਣਾ ਕਲਰ ਆ। ਇਹਦੇ ਵਿੱਚ ਤੁਸੀਂ ਦੋ ਸੂਟ ਵੀ ਲੈ ਸਕਦੇ ਹੋ ਸੇਮ ਕਲਰ ਦੇ। ਆ ਦੇਖੋ, ਇਹ ਵਾਲਾ ਸੇਮ ਆ ਜਾਏਗਾ ਜੀ, ਦੋ ਕਲਰ ਹੋ ਗਏ। ਤੀਸਰਾ ਕਲਰ ਇਹਦੇ ਵਿੱਚ ਮਰਜੈਂਟਾ ਸ਼ੇਡ, ਇਹ ਵੀ ਬਹੁਤ ਜ਼ਿਆਦਾ ਸੋਹਣਾ ਪੀਸ ਆ, ਇਹ ਤੁਸੀਂ ਚੈੱਕ ਕਰ ਸਕਦੇ ਹੋ। ਨੈਕਸਟ ਸੂਟ ਆ ਜਿਹੜਾ ਰੰਗ ਆ ਜਿਹੜਾ ਇਹਦੇ ਵਿੱਚ ਮਰਜੈਂਟਾ ਸ਼ੇਡ ਦਾ ਆਏਗਾ। ਇਹ ਵਾਲੀ ਇਹਦੇ ਨਾਲ ਬਾਟਮ ਆਏਗੀ। ਇਹਦੇ ਵਿੱਚ ਵੀ ਤੁਸੀਂ ਦੋ ਪੀਸ ਆ ਜਿਹੜੇ ਉਹ ਲੈ ਸਕਦੇ ਹੋ। ਗ੍ਰੀਨ ਦੇ ਵਿੱਚ ਇੱਕ ਰਹੇਗਾ ਜੀ, ਜਾਮਣੀ ਕਲਰ ਦੇ ਵਿੱਚ ਦੋ ਤੇ ਮਰਜੈਂਟਾ ਦੇ ਵਿੱਚ ਦੋ। ਪ੍ਰਾਈਸ ਸਿਰਫ ਸਾਢੇ ਨੌ ਸੌ, shipping free. Next suit ਆ ਜਿਹੜਾ ਉਹ ਆਪਣਾ ਇਹ ਵਾਲਾ ਗਾ, ਇਹ ਤੁਸੀਂ ਚੈੱਕ ਕਰ ਸਕਦੇ ਹੋ, ਮਹਿਰੂਨ ਕਲਰ ਦਾ ਜੀ, ਕੋਟਰੇਜ ਦਾ ਸੂਟ ਰਹੇਗਾ, ਕੋਟਰੇਜ ਦੀ ਵੀ ਬਾਟਮ ਰਹੇਗੀ। ਬਹੁਤ ਜ਼ਿਆਦਾ ਵਧੀਆ, ਮਤਲਬ ਕਿ ਇਦਾਂ ਉਹ ਆ, ਦੇਖੋ ਆ ਤੁਸੀਂ ਨੀਚੇ ਤੋਂ ਚੈੱਕ ਕਰ ਸਕਦੇ ਹੋ, ਬਹੁਤ ਵਧੀਆ ਸਟੱਫ ਹੈ।
ਇਹ ਸੇਲ ਦਾ ਵੱਧ ਤੋਂ ਵੱਧ ਤੁਸੀਂ ਫਾਇਦਾ ਉਠਾਓ ਜੀ, ਬਹੁਤ ਫਾਇਦੇ ਵਾਲੀ ਲੈ ਸੇਲ ਆ। ਇਹ ਵਾਲਾ ਸੂਟ ਆ ਜਿਹੜਾ ਕੋਟਰੇਜ ਦਾ ਰਹੇਗਾ ਸਾਢੇ ਨੌ ਸੌ। ਇਹ ਵਾਲਾ ਜਿਹੜਾ ਗ੍ਰੀਨ ਸ਼ੇਡ ਤੇ ਰਹੇਗਾ। ਨੈਕਸਟ ਸੂਟ ਆ ਜਿਹੜਾ ਉਹ ਗ੍ਰੀਨ ਸ਼ੇਡ ਤੇ ਰਹੇਗਾ। ਇਹ ਵਾਲੀ ਸ਼ਰਟ ਆ ਜਾਏਗੀ, ਇਹ ਵਾਲੀ ਬਾਟਮ ਰਹੇਗੀ। ਪ੍ਰਾਈਸ ਸਾਢੇ ਨੌ ਸੌ, ਸ਼ਿਪਿੰਗ ਫ੍ਰੀ। ਇਹ ਵਾਲਾ ਜਿਹੜਾ ਮਸਟਰਡ ਕਲਰ ਤੇ ਆ ਜਾਊ। ਇਹ ਵਾਲਾ ਜਿਹੜੀ ਮਸਟਰਡ ਕਲਰ ਤੇ ਆ ਜਾਊ। ਤੁਸੀਂ ਚੈੱਕ ਕਰ ਸਕਦੇ ਹੋ ਕਿੰਨਾ ਵਧੀਆ ਪ੍ਰਿੰਟ ਹੈ ਇਹਦਾ। ਇਹ ਵਾਲੀ ਨਿੱਕੀ ਬੂਟੀ ਦੀ ਬਾਟਮ ਆਏਗੀ ਇਹਦੇ ਨਾਲ। ਇਹ ਮਸਟਰਡ ਕਲਰ ਤੇ ਆ ਜਾਊ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ ਜੀ। ਇੱਕ ਇਹਦੇ ਵਿੱਚ ਫਰੋਜੀ ਕਲਰ ਮਿਲੇਗਾ। ਇਹ ਵਾਲਾ ਸੂਟ ਆ, ਇਹ ਫਰੋਜੀ ਕਲਰ ਤੇ ਰਹੇਗਾ, ਨਿੱਕੀ ਬੂਟੀ ਇਹਦੀ ਬਾਟਮ ਰਹੇਗੀ। ਕੋਟਰੇਜ ਦੀ ਸ਼ਰਟ, ਕੋਟਰੇਜ ਦੀ ਬਾਟਮ। ਇੱਕ ਡਿਜ਼ਾਈਨ ਆਪਾਂ ਦੁਬਾਰਾ ਤੋਂ ਰੀਸਟਾਕ ਕੀਤਾ, ਜਿਹੜੀਆਂ ਭੈਣਾਂ ਰਹਿ ਗਈਆਂ ਸੀ ਉਹ ਹੁਣ ਲੈ ਲਵੋ। ਇਹ ਸੂਟ ਦੀ ਬਹੁਤ ਜ਼ਿਆਦਾ ਡਿਮਾਂਡ ਰਹੀ ਆ। ਇਹ ਵਾਲਾ ਮਹਿੰਦੀ ਕਲਰ ਤੇ ਸੂਟ ਹੈ। ਹੁਣ ਵੀ ਮਤਲਬ ਕਿ ਤੁਹਾਡੇ ਕੋਲੋਂ ਮਰਜੈਂਟਾ ਕਲਰ ਨਹੀਂ ਮਿਲਣਾ ਜੀ, ਹੁਣ ਵੀ ਔਨ ਸਾਰ ਸੇਲ ਹੋ ਗਿਆ। ਆਫਲਾਈਨ ਤੇ ਆਨਲਾਈਨ ਇਹਦੀ ਬਹੁਤ ਜ਼ਿਆਦਾ ਸੇਲ ਆ। ਇਹ ਵਾਲਾ ਜਿਹੜਾ ਸੂਟ ਹੈ, ਇਹ ਮਹਿੰਦੀ ਕਲਰ ਦਾ ਫਲਾਵਰ ਰਹੇਗਾ। ਕੋਟਰੇਜ ਦੀ ਸ਼ਰਟ ਰਹੇਗੀ, ਕੋਟਰੇਜ ਦੀ ਬਾਟਮ ਰਹੇਗੀ। ਪ੍ਰਾਈਸ ਸਾਢੇ ਨੌ ਸੌ, shipping free. Next colour ਹੈ ਇਹਦੇ ਵਿੱਚ ਮਸਟਰਡ ਕਲਰ। ਇਹ ਤੁਸੀਂ ਚੈੱਕ ਕਰ ਸਕਦੇ ਹੋ। ਇਹ ਵਾਲਾ ਕਲਰ ਆ ਜਾਂਦਾ ਮਸਟਰਡ ਕਲਰ ਦੇ ਵਿੱਚ। ਇਹ ਵਾਲੀ ਬਾਟਮ ਆ ਜਾਏਗੀ। ਇਹ ਵਾਲਾ ਮਸਟਰਡ ਕਲਰ ਦਾ ਆ ਜਾਏਗਾ, ਇਹ ਵਾਲੀ ਬਾਟਮ ਆ ਜਾਏਗੀ। ਮਸਟਰਡ ਕਲਰ ਦੇ ਵਿੱਚ ਇੱਕ ਮਿਲੇਗਾ ਜੀ, ਮਹਿੰਦੀ ਕਲਰ ਦੇ ਵਿੱਚ ਤੁਹਾਨੂੰ ਦੋ ਪੀਸ ਮਿਲ ਜਾਣਗੇ। ਜੇ ਕਿਸੇ ਵੀ ਭੈਣਾਂ ਨੇ ਦੋ ਨੇ ਇੱਕੋ ਜਿਹੇ ਲੈਣੇ ਹੋਣ ਤਾਂ ਇੱਕੋ ਜਿਹੇ ਵੀ ਮਿਲ ਜਾਣਗੇ। ਇਹ ਦੋ ਪੀਸ ਮਹਿੰਦੀ 'ਚ ਮਿਲਣਗੇ ਜੀ, ਇੱਕ ਮਸਟਰਡ ਕਲਰ 'ਚ ਮਿਲੇਗਾ। ਪ੍ਰਾਈਸ ਸਿਰਫ ਸਾਢੇ ਨੌ ਸੌ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ WhatsApp ਦੇ ਉੱਪਰ ਤੁਸੀਂ ਮੈਸੇਜ ਹੈ ਜਿਹੜਾ ਉਹ ਸਾਨੂੰ ਕਰ ਸਕਦੇ ਹੋ। ਤੇ ਜਿਹੜਾ ਆਪਣਾ WhatsApp number ਹੈ ਜੀ, ਉਹ ਹੈਗਾ ਤਿੰਨ ਅੱਠ ਛੇ ਜ਼ੀਰੋ ਛੇ ਤਿੰਨ ਪੰਜ ਸੱਤ ਚਾਰ ਚਾਰ ਵਾਲਾ ਆਪਣਾ ਨੰਬਰ ਹੈਗਾ। ਤੇ ਪ੍ਰਾਈਸ ਆ ਜਿਹੜਾ ਇਹਨਾਂ ਦਾ ਤੁਹਾਨੂੰ ਪਤਾ ਲੱਗ ਹੀ ਗਿਆ, ਬਹੁਤ ਜ਼ਿਆਦਾ ਘੱਟ ਰੇਟ ਰੱਖੇ ਨੇ ਆਪਾਂ ਨੇ। ਕੋਟਰੇਜ ਦੀ ਇਦੋਂ ਘੱਟ ਤਾਂ ਕੀ ਹੋਊਗਾ ਜੀ, ਹਨਾ ਵੀ ਬਹੁਤ ਜ਼ਿਆਦਾ ਆਪਾਂ ਘੱਟ ਰੱਖਿਆ। ਤੇ ਜਿੰਨਾ ਭੈਣਾਂ ਨੂੰ ਜ਼ਰੂਰਤ ਆ ਉਹ ਜ਼ਰੂਰ ਮੈਸੇਜ ਕਰੋ। ਤੇ ਜੋ ਵੀ ਭੈਣ ਭਰਾ ਚੈਨਲ ਤੇ ਪਲੀਜ਼ ਨਵੇਂ ਨੇ, ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਆ ਜਿਹੜੀ ਤੁਹਾਡੇ ਕੋਲੇ ਪਹੁੰਚ ਸਕੇ। ਧੰਨਵਾਦ ਜੀ।